ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਵਾ। ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਮੈਦਾਨ ਦੇ ਵਿੱਚ ਉਤਰ ਕੇ ਆਪਣਾ ਚੁਣਾਵ ਪ੍ਰਚਾਰ ਕਰ ਰਹੇ ਨੇ। ਅਗਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੇ, ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੇ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕੀਤੀ ਜਾਵੇ ਅਕਾਲੀ ਦਲ ਦੀ ਤਾਂ ਪ੍ਰਭਪ੍ਰਕਾਸ਼ ਸਿੰਘ ਘੁੰਮਣ ਨੇ ਤੇ ਬੀਜੇਪੀ ਨੇ ਵੀ ਆਪਣਾ ਉਮੀਦਵਾਰ ਮੈਦਾਨ ਦੇ ਵਿੱਚ ਉਤਾਰਿਆ ਵਾ, ਜੀਵਨ ਗੁਪਤਾ ਜਿਹੜੇ ਨੇ ਉਹ ਉਮੀਦਵਾਰ ਨੇ। ਤਾਂ ਆਜ਼ਾਦ ਉਮੀਦਵਾਰ ਵੀ ਮੈਦਾਨ ਦੇ ਵਿੱਚ ਉਤਰ ਕੇ ਆਪਣਾ ਚੁਣਾਵ ਪ੍ਰਚਾਰ ਕਰ ਰਹੇ ਨੇ। ਆਮ ਲੋਕਾਂ ਦੀ ਕੀ ਰਾਏ ਆ, ਕਿਸ ਤਰ੍ਹਾਂ ਦਾ ਉਮੀਦਵਾਰ ਪਸੰਦ ਕਰਦੇ ਨੇ ਆਮ ਲੋਕ, ਗੱਲਬਾਤ ਕਰਾਂਗੇ। ਲੁਧਿਆਣਾ ਦੇ ਵਿੱਚ ਅਸੀਂ ਮੌਜੂਦ ਹੈਗੇ। ਲੁਧਿਆਣਾ ਦਾ ਪੱਖੋਵਾਲ ਰੋਡ, ਜਿਹੜਾ ਕਿ ਪੱਛਮੀ ਹਲਕੇ ਦੇ ਵਿੱਚ ਆਉਂਦਾ ਵਾ, ਉਸੇ ਰੋਡ ਤੇ ਅਸੀਂ ਮੌਜੂਦ ਹੈਗੇ। ਦੁਕਾਨਦਾਰਾਂ ਨਾਲ ਅਸੀਂ ਗੱਲਬਾਤ ਕਰ ਲੈਂਦੇ ਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਾਜ਼ਾਰ ਆ, ਮੇਨ ਬਾਜ਼ਾਰ ਹੈਗਾ ਵਾ। ਇੱਥੇ ਦੇ ਦੁਕਾਨਦਾਰ, ਇੱਥੇ ਦੇ ਆਮ ਲੋਕ ਕਿਹੜਾ ਉਮੀਦਵਾਰ ਪਸੰਦ ਕਰਦੇ ਨੇ, ਗੱਲਬਾਤ ਕਰ ਲੈਂਦੇ ਆ। ਸਰ, ਪੱਛਮੀ ਹਲਕੇ ਦਾ ਜਿਹੜਾ ਵਾ ਚੁਣਾਵ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਵਾ, ਕਿਸ ਤਰ੍ਹਾਂ ਦੇਖਦੇ ਹੋ ਇਸ ਹਲਕੇ ਨੂੰ, ਕਿਹੜਾ ਉਮੀਦ ਲੱਗਦਾ ਕੌਣ ਜਿੱਤੇਗਾ?
ਸੰਜੀਵ ਅਰੋੜਾ ਜੀ ਦਾ ਸਭ ਨਾਲੋਂ ਵਧੀਆ ਰਿਸਪੌਂਸ ਹੈ ਜੀ। ਸੰਜੀਵ ਅਰੋੜਾ ਜੀ ਨੇ ਪਹਿਲਾਂ ਇਹ ਮੈਂਬਰ ਪਾਰਲੀਮੈਂਟ ਹੁੰਦੇ ਹੋਏ ਵੀ ਬਹੁਤ, ਰਾਜ ਸਭਾ ਮੈਂਬਰ ਹੁੰਦੇ ਹੋਏ ਵੀ ਬਹੁਤ ਵਧੀਆ ਕੰਮ ਕੀਤੇ ਨੇ ਇਹ ਇਲਾਕੇ ਦੀ ਡਿਵੈਲਪਮੈਂਟ ਵਾਸਤੇ। ਤੇ ਹੋਰ ਆਏ ਉਸ ਤੋਂ ਪਹਿਲਾਂ ਜਿਵੇਂ ਆਸ਼ੂ ਜੀ ਨੇ, ਉਹਨਾਂ ਨੇ ਥੋੜਾ ਉਹਨਾਂ ਦਾ ਬੋਲਬਾਣੀ ਠੀਕ ਨਹੀਂ ਹੈਗੀ। ਅਸੀਂ ਲੋਕਾਂ ਨੂੰ ਮਿਲਦੇ ਆ, ਜਿੱਦਾਂ ਕਿਸੇ ਨਾਲ ਵੀ ਗੱਲਬਾਤ ਕਰਦੇ ਆ, ਉਹ ਕਹਿੰਦੇ ਵੀ ਥੋੜਾ ਜਿਹਾ ਬਹੁਤ ਰੂਡ ਜਿਹਾ ਬੋਲਦੇ ਆ ਉਹ ਵੀ। ਇਸ ਲਈ ਇਹ ਬਹੁਤ ਠੰਡੇ ਤੇ ਨਰਮ ਸੁਭਾਅ ਦੇ ਬੰਦੇ ਨੇ ਸੰਜੀਵ ਅਰੋੜਾ ਜੀ। ਇਸ ਲਈ ਮੈਨੂੰ ਇਹ ਲੱਗਦਾ ਸੰਜੀਵ ਅਰੋੜਾ ਜੀ ਦੀ ਬਹੁਤ ਵੱਡੀ ਜਿੱਤ ਹੋਊਗੀ।
ਕਹਿੰਦੇ ਕਿ ਲੋਕ ਇਹ ਕਹਿ ਦਿੰਦੇ ਕਿ ਸੰਜੀਵ ਅਰੋੜਾ ਜਿਹੜਾ ਵਾ ਉਹ ਨਵਾਂ ਹੈਗਾ ਵਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਸੰਜੀਵ ਅਰੋੜਾ ਨੂੰ ਕਿੰਨਾ ਕੁ ਜਾਣਦੇ ਹੋ ਤੁਸੀਂ?
ਨਹੀਂ, ਨਵੇਂ ਨਹੀਂ ਹੈਗੇ, ਉਹ ਇੱਥੋਂ ਦੇ ਹੀ ਨੇ, ਲੁਧਿਆਣੇ ਦੇ ਹੀ ਨੇ। ਪਹਿਲਾਂ ਰਾਜ ਸਭਾ ਮੈਂਬਰ ਹੁੰਦੇ ਹੋਏ ਵੀ ਸਾਡੇ ਵਿੱਚ ਵਿਚਰਦੇ ਸੀਗੇ ਤੇ ਬਹੁਤ ਵਧੀਆ ਉਹ ਕਰ ਰਹੇ ਸੀ। ਜਿੱਦਾਂ ਕਾਫੀ ਉਹਨਾਂ ਨੇ ਡਿਵੈਲਪਮੈਂਟਸ ਦੇ ਕੰਮ ਕੀਤੇ, ਕੁਝ ਰੁਕੇ ਹੋਏ ਸੀ ਉਹ ਵੀ ਚਾਲੂ ਕਰਵਾਏ। ਜਿੱਦਾਂ ਨਹਿਰ ਤੇ, ਸਿਧਵਾ ਨਹਿਰ ਤੇ ਦੋ ਤਿੰਨ ਪੁਲ ਬਣਨ ਵਾਲੇ ਸੀਗੇ, ਉਹ ਵੀ ਉਹਨਾਂ ਨੇ ਸ਼ੁਰੂ ਕਰਵਾਏ। ਇੱਕ ਉੱਥੇ ਸਾਈਕਲ ਟਰੈਕ ਦਾ ਉਹ ਕਰਾ ਰਹੇ ਨੇ, ਹੋਰ ਕਾਫੀ ਡਿਵੈਲਪਮੈਂਟ ਕਰਵਾਈਆਂ। ਇਹ ਨਹੀਂ ਆਪਾਂ ਕਹਿ ਸਕਦੇ ਨਵੇਂ ਨੇ ਜਾਂ ਕੁਝ ਹੈ, ਕਿਉਂ ਉਹ ਆਲਰੇਡੀ ਜੁੜੇ ਹੋਏ ਨੇ ਲੁਧਿਆਣੇ ਦੇ ਨਾਲ।
ਆਮ ਲੋਕਾਂ ਨਾਲ ਜੁੜੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਇਸ ਹਲਕੇ ਦੇ ਇਲੈਕਸ਼ਨ ਨੂੰ, ਕਿਹੜਾ ਉਮੀਦਵਾਰ ਲੱਗਦਾ ਕਿ ਜਿੱਤੇਗਾ, ਕਿ ਕਿਹਦੀ?
ਸੰਜੀਵ ਅਰੋੜਾ ਜੀ ਲੈ ਜਾਣਗੇ। 10 ਸਾਲ ਆਸ਼ੂ ਜੀ ਨੂੰ ਜਿਤਾ ਕੇ ਭੇਜਿਆ ਸੀਗਾ, ਕੈਬਨਿਟ ਮੰਤਰੀ ਬਣਾਇਆ, ਪਰ ਇਲਾਕੇ ਲਈ ਕੁਝ ਨਹੀਂ ਕੀਤਾ। ਹਾਂ ਜੀ।
ਕੀ ਕੀ ਸਮੱਸਿਆ ਇਲਾਕੇ ਦੇ ਵਿੱਚ ਥੋੜੀਆਂ ਹੈ?
ਬਹੁਤ ਜ਼ਿਆਦਾ ਸਾਰੀ ਸਮੱਸਿਆ ਹੀ ਸਮੱਸਿਆ ਵਾ। ਇੱਥੇ ਕੋਈ ਡੰਪ ਨਹੀਂ ਹੈਗਾ ਇਲਾਕੇ ਦਾ, ਕਿਸੇ ਦਾ ਵੀ ਕੋਈ ਕੰਮ ਨਹੀਂ ਕੀਤਾ ਇੱਥੇ। ਹਾਂਜੀ।
ਤਾਂ ਬਿਲਕੁਲ ਇਹ ਆਮ ਲੋਕ ਨੇ, ਦੁਕਾਨਦਾਰ ਨੇ ਜਿਹੜੇ ਕਿ ਆਪਣੀ ਰਾਏ ਦੇ ਰਹੇ ਨੇ। ਕੁਝ ਹੋਰ ਲੋਕ ਵੀ ਇੱਥੇ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤਾਂ ਦੁਕਾਨਦਾਰ ਨੇ। ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਚੁਣਾਵ ਅਖਾੜਾ ਪੂਰੀ ਤਰ੍ਹਾਂ ਭਖਿਆ ਤੁਹਾਡੇ ਹਲਕੇ ਦਾ, ਕਿਸ ਤਰ੍ਹਾਂ ਦਾ ਦੇਖ ਰਹੇ ਹੋ ਇਲੈਕਸ਼ਨ ਇਸ ਵਾਰ?
ਦੇਖੋ, ਮੈਂ ਆਪਣੀ ਲਾਈਫ ਦੇ ਵਿੱਚ ਬਹੁਤ ਇਲੈਕਸ਼ਨਾਂ ਦੇਖੀਆਂ ਨੇ। ਜੋ ਸੰਜੀਵ ਅਰੋੜਾ ਸਾਨੂੰ ਉਮੀਦਵਾਰ ਮਿਲਿਆ, ਇਹ ਤੋਂ ਵਧੀਆ ਉਮੀਦਵਾਰ ਮੇਰੀ ਲਾਈਫ ਦੇ ਵਿੱਚ ਕੋਈ ਹੋਰ ਨਹੀਂ ਹੋਣਾ। ਕਾਂਗਰਸੀ ਉਮੀਦਵਾਰ ਆਸ਼ੂ ਜੀ, ਅਸੀਂ ਕਾਂਗਰਸ ਨੂੰ ਵੋਟ ਪਾਉਣਾ ਆਤਮ ਹੱਤਿਆ ਦੇ ਬਰਾਬਰ ਸਮਝਦੇ ਹਾਂ। ਵੋਟਾਂ ਪਾਵਾਂਗੇ ਗੱਡ ਕੇ, ਜਿੰਨੀਆਂ ਵੱਧ ਤੋਂ ਵੱਧ ਪਾ ਹੁੰਦੀਆਂ ਸੰਜੀਵ ਅਰੋੜੇ ਨੂੰ ਪਾਵਾਂਗੇ।
ਤੇ ਇਹ ਇੱਕ ਤਰਫਾ ਲਹਿਰ ਜਿਹੜੀ ਆ ਚੱਲ ਰਹੀ ਆ, ਆਮ ਲੋਕਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਹਲਕੇ ਦੇ ਵਿੱਚ ਚੁਣਾਵ ਹੋ ਰਹੇ ਨੇ, ਅਖਾੜਾ ਪੂਰੀ ਤਰ੍ਹਾਂ ਭਖਿਆ ਹੈ, ਚੁਣਾਵੀ ਅਖਾੜਾ, ਕਿਸ ਤਰ੍ਹਾਂ ਦੇਖਦੇ ਹੋ ਇਸ ਚੁਣਾਵੀ ਮਾਹੌਲ ਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਆਏ ਤੇ ਜੀ ਆਇਆਂ ਨੂੰ ਧੰਨਵਾਦ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਮਿਹਰਬਾਨੀ। ਇਹ ਚੁਣਾਵੀ ਅਖਾੜਾ ਜਿਹੜਾ ਭਖਿਆ ਨਾ, ਇਸ ਸੰਜੀਵ ਅਰੋੜਾ ਜੀ ਦੀ ਇੱਕ ਨਰਮਾਈ ਨਾਲ, ਇੱਕ ਉਹਨਾਂ ਦੀ ਸਹਿਣ ਸ਼ਕਤੀ ਨਾਲ, ਇੱਕ ਉਹਨਾਂ ਦੇ ਕੰਮਾਂ ਨਾਲ, ਤੇ ਤਿੰਨੇ ਚੀਜ਼ਾਂ ਬੋਲ ਰਹੀਆਂ ਨੇ। ਠੀਕ ਹੈ ਜੀ, ਉਹਨਾਂ ਦੇ ਕੰਮ ਬੋਲ ਰਹੇ ਆ। ਤੁਸੀਂ ਆਪ ਹੀ ਦੇਖਿਆ ਹੁਣ ਡੋਰ ਟੂ ਡੋਰ ਕੀਤਾ ਹੈ, ਪਬਲਿਕ ਦੇ ਵਿੱਚ ਵਿਚਰ ਰਹੇ ਨੇ। ਕੋਈ ਐਦਾਂ ਨਹੀਂ ਵੀ ਮੈਂ ਐਮਪੀ ਆ, ਰਾਜ ਸਭਾ ਦਾ ਮੈਂਬਰ ਆ, ਮੇਰੀ ਗਨਮੈਨ ਆ, ਕੋਈ ਨਹੀਂ। ਉਹ ਹਰ ਗਰੀਬ ਤੋਂ ਗਰੀਬ, ਅਮੀਰ ਤੋਂ ਅਮੀਰ ਨੂੰ ਮਿਲਦੇ ਨੇ। ਅੱਜ ਕੱਲ ਹਰ ਬੰਦਾ ਵੋਟਰ ਇਹ ਚਾਹੁੰਦਾ ਵੀ ਮੇਰੇ ਮੰਤਰੀ ਮੈਨੂੰ ਮਿਲੇ, ਮੇਰੀ ਆਪਣੀ ਸੁਣੇ, ਔਰ ਉਹ ਸੁਣਦੇ ਵੀ ਨੇ। ਔਰ ਸੁਣਨ ਤੋਂ ਬਾਅਦ ਇਹ ਨਹੀਂ ਹੈ ਵੀ ਆਪਾਂ ਕੋਈ ਨਹੀਂ ਸੋਚਾਂਗੇ ਜੀ, ਵਿਚਾਰਾਂਗੇ। ਉਹ ਐਟ ਏ ਟਾਈਮ ਦੀ ਮੌਕੇ ਤੇ ਸਪੋਰਟ ਕੰਮ ਕਰਦੇ ਨੇ ਔਰ ਉਹ ਕੰਮ ਹੋ ਵੀ ਰਹੇ ਨੇ ਹਲਕੇ।
ਉਮੀਦਵਾਰਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਾਕੀ ਉਮੀਦਵਾਰ ਆਪਣੇ ਸਮੇਂ ਤੇ ਬਹੁਤ ਚੰਗੇ ਰਹੇ ਨੇ, ਲੇਕਿਨ ਜੋ ਹੁਣ ਸਾਡੇ ਸੰਜੀਵ ਅਰੋੜਾ ਜੀ ਦੀ ਟੱਕਰ ਦੇ ਵਿੱਚ ਨੇ ਭਾਰਤ ਭੂਸ਼ਣ ਆਸ਼ੂ ਜੀ, ਉਹਨਾਂ ਦੀ ਆਪਣੀ ਹਾਈ ਕਮਾਂਡ ਉਹਨਾਂ ਦੇ ਪਿੱਛੇ ਖੜੀ ਨਹੀਂ ਹੈ। ਦੱਸੋ ਕੀ ਕਰੋਗੇ ਤੁਸੀਂ? ਆਪ ਦੇਖ ਲਓ, ਜਿਸ ਪਾਰਟੀ ਦੇ ਉੱਤੇ ਉਹਦਾ ਬਾਪ ਨਾ ਹੋਵੇ, ਬੱਚਿਆਂ ਦਾ ਕੀ ਹਾਲ ਹੁੰਦਾ, ਸਮਝ ਗਏ? ਇਹ ਉਸ ਤਰ੍ਹਾਂ ਦਾ ਹਾਲ ਚੱਲ ਰਿਹਾ, ਆਪਣਾ ਜ਼ੋਰ ਲਗਾ ਰਹੇ ਆ, ਠੀਕ ਹੈ, ਪਰ ਲੇਕਿਨ ਇੱਕ ਲਹਿਰ ਭਖੀ ਹੋਈ ਹੈ ਜਿਹੜੀ ਕਿ ਆਮ ਆਦਮੀ ਪਾਰਟੀ ਦੀ ਚੱਲ ਰਹੀ ਹੈ। ਪ੍ਰੋਪਗੈਂਡਾ ਬਹੁਤ ਚੱਲਦਾ ਹੈ, ਬਹੁਤ ਤਰ੍ਹਾਂ ਦਾ ਹੁੰਦਾ ਹੈ, ਲੇਕਿਨ ਹੁਣ ਜਿਹੜਾ ਮਾਹੌਲ ਭਖਿਆ ਹੋਇਆ ਜੀ, ਉਹ ਆਮ ਆਦਮੀ ਪਾਰਟੀ ਦਾ ਹੈ।
ਆਮ ਲੋਕਾਂ ਦੀ ਅਸੀਂ ਰਾਏ ਲੈ ਰਹੇ ਹਾਂ। ਸਰ, ਤੁਸੀਂ ਵੀ ਦੁਕਾਨਦਾਰ ਹੈਗੇ ਹੋ, ਕਿਸ ਤਰ੍ਹਾਂ ਦਾ ਦੇਖ ਰਹੇ ਹੋ ਇਸ ਵਾਰ ਦਾ ਮਾਹੌਲ?
ਬਹੁਤ ਰੌਣਕ ਮੇਲਾ ਸੀ ਜੀ, ਇੱਕ ਤਰਫਾ ਹੀ ਲੱਗਦਾ ਹੈ ਹੁਣ ਤਾਂ, ਮੁਕਾਬਲਾ ਕੋਈ ਹੈ ਹੀ ਨਹੀਂ, ਇੱਕੋ ਤਰਫਾ, ਬਹੁਤ ਰਸ਼ ਸੀ ਅੱਜ।
ਬਾਕੀ ਉਮੀਦਵਾਰਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਾਕੀ ਉਮੀਦਵਾਰ ਤਾਂ ਹੁਣ ਦੇਖੋ ਜੀ, ਦੇਖਦੇ ਨਹੀਂ ਹੈਗੇ ਤੇ ਅੱਜ ਇਹੀ ਦਿਖ ਰਹੇ ਨੇ ਜਿਹੜੇ ਦਿਖ ਰਹੇ ਨੇ। ਹਾਂ, ਆਪ ਦੀ ਉਹ ਪੂਰੀ ਚੱਲ ਰਹੀ ਹੈ।
ਇਲਾਕੇ ਦੇ ਵਿੱਚ ਕਿਹੜੀ ਸਮੱਸਿਆ ਵਾ ਜਿਹੜੀਆਂ ਹੱਲ ਤੁਸੀਂ?
ਕੋਈ ਸਮੱਸਿਆ ਨਹੀਂ, ਸਭ ਸਾਡਾ ਸਾਰਾ ਵਧੀਆ ਚੱਲ ਰਿਹਾ ਜੀ, ਇੱਥੇ ਲੋਕਲ ਹੈ ਜੀ, ਵਧੀਆ ਚੱਲ ਰਿਹਾ ਜੀ।
ਕੋਈ ਸਮੱਸਿਆ ਨਹੀਂ ਹੈਗੀ। ਤਾਂ ਇਹ ਦੁਕਾਨਦਾਰ ਨੇ ਆਪਣੀ ਰਾਏ ਦੇ ਰਹੇ ਨੇ। ਅਸੀਂ ਇਸ ਵਕਤ ਪੱਖੋਵਾਲ ਰੋਡ ਤੇ ਹਾਂ। ਸਰ, ਤੁਸੀਂ ਵੀ ਇੱਥੇ ਰੋਡ ਤੇ ਤੁਹਾਡੀ ਦੁਕਾਨ ਹੈ?
ਹਾਂ ਜੀ, ਮੇਰੀ ਵੀ ਇੱਥੇ Takht Singh and Sons real estate. ਮੈਂ
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਚੁਣਾਵ ਨੂੰ ਤੁਸੀਂ?
ਇਸ ਚੁਣਾਵ 'ਚ ਲੋਕੀ ਲੁਧਿਆਣੇ ਦੇ ਨਾ ਸ਼ੁਕਰੇ ਨਹੀਂ ਹੈਗੇ, ਉਹ ਤਾਂ ਸ਼ੁਕਰਗੁਜ਼ਾਰ ਨੇ ਕਿ ਜਿਹੜੇ 30 30 ਸਾਲ ਦੇ ਕੰਮ ਨਹੀਂ ਹੋਏ ਸੀ, ਅਰੋੜਾ ਸਾਹਿਬ ਨੇ ਆ ਕੇ ਸਾਰੇ ਕੰਮ ਕਰਾਤੇ। ਤੇ ਲੋਕਾਂ ਨੇ ਕਿਹਾ ਬਣ ਕੇ ਮੈਂ ਕਰੂੰਗਾ, ਦੇਖੂੰਗਾ, ਉਹ ਨਹੀਂ, ਇਹ ਤਾਂ ਨਾਲ ਉਧਰੋਂ ਬੰਦਾ ਕਹਿੰਦਾ ਕੰਮ ਚਾਹੀਦਾ, ਨਾਲ ਸ਼ਾਮ ਨੂੰ ਹੋ ਜਾਂਦਾ। ਇਸ ਤੋਂ ਵਧੀਆ ਹੋਰ ਕੋਈ ਨਹੀਂ ਗੱਲ ਹੋ ਸਕਦੀ।
ਭਾਈ, ਚੁਣਾਵੀ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਵਾ, ਤੁਸੀਂ ਵੀ ਇਸ ਇਲਾਕੇ ਦੇ ਹੋ?
ਹਾਂਜੀ, ਮੈਂ ਵੀ ਇਸੇ ਇਲਾਕੇ ਦਾ ਵਾਂ।
ਕਿਸ ਤਰ੍ਹਾਂ ਦੇਖਦੇ ਹੋ ਇਸ ਮਾਹੌਲ ਨੂੰ, ਪੂਰਾ ਚੁਣਾਵੀ ਮਾਹੌਲ?
ਮੈਂ ਆਮ ਆਦਮੀ ਪਾਰਟੀ ਵੱਲੋਂ ਹੈ, ਮੇਰਾ ਜਿਹੜਾ ਅਹੁਦਾ ਵਾ।
ਤੁਸੀਂ ਤਾਂ ਆਮ ਆਦਮੀ ਪਾਰਟੀ ਦੇ ਵਰਕਰ ਹੋ, ਚਲੋ ਤੁਸੀਂ ਤਾਂ ਆਪਣੇ ਗੁਣ ਗਾਓਗੇ। ਤਾਂ ਇਹ ਤਸਵੀਰਾਂ ਨੇ, ਆਮ ਲੋਕਾਂ ਦੀ ਅਸੀਂ ਰਾਏ ਲੈ ਰਹੇ ਹਾਂ ਕਿ ਕਿਸ ਤਰ੍ਹਾਂ ਲੋਕ ਜਿਹੜੇ ਨੇ ਪਸੰਦ ਕਰ ਰਹੇ ਨੇ। ਤਾਂ ਹੋਰ ਵੀ ਕੁਝ ਲੋਕ ਨੇ, ਅਸੀਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਬਾਈ, ਤੁਸੀਂ ਵੀ ਇਸੇ ਇਲਾਕੇ ਦੇ ਹੋ, ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਚੁਣਾਵੀ ਮਾਹੌਲ ਨੂੰ ਤੁਸੀਂ?
ਬਹੁਤ ਵਧੀਆ ਲੱਗਿਆ ਜੀ। ਸੰਜੀਵ ਅਰੋੜਾ ਜੀ, ਅਸੀਂ ਚਾਹੁੰਦੇ ਹਾਂ ਕਿ ਬਈ ਨਵਾਂ ਜਿਹੜਾ ਵੀ ਆਵੇ ਔਰ ਸਾਰਿਆਂ ਦੀ ਦੁੱਖ ਤਕਲੀਫਾਂ।
ਕਿੰਨਾ ਕੁ ਜਾਣਦੇ ਹੋ ਤੁਸੀਂ ਸੰਜੀਵ ਅਰੋੜਾ ਨੂੰ, ਕਿੰਨਾ ਕੁ ਜਾਣਦੇ ਹੋ?
ਜਾਣਦੇ ਥੋੜਾ ਹੀ ਆ, ਪਰ ਇੱਥੋਂ ਤੱਕ ਉਮੀਦ ਹੈਗੀ ਆ ਵੀ ਜਿੱਤਣਗੇ।
ਜਿੱਤਣਗੇ।
ਹਾਂਜੀ, ਜਿੱਤਣਗੇ ਜੀ।
ਬਿਲਕੁਲ, ਇਹ ਦੁਕਾਨਦਾਰ ਨੇ ਜਿਹੜੇ ਕਿ ਆਪਣੀ ਰਾਏ ਦੇ ਰਹੇ ਨੇ। ਕੁਝ ਹੋਰ ਦੁਕਾਨਦਾਰਾਂ ਨਾਲ ਅਸੀਂ ਗੱਲਬਾਤ ਕਰਾਂ। ਬਾਈ ਜੀ, ਬਾਈ, ਬਾਈ, ਕਿੱਥੇ ਹੋ ਤੁਸੀਂ? ਕਿੱਥੋਂ ਦੇ ਤੁਸੀਂ?
ਬ੍ਰਦਰ, ਸੌਰੀ, ਸੌਰੀ ਭਾਜੀ।
ਚਲੋ, ਇਹ ਇਲਾਕੇ ਦੇ ਬਾਹਰ ਦੇ ਲੱਗਦੇ ਨੇ। ਅਸੀਂ ਦੁਕਾਨਦਾਰਾਂ ਨਾਲ ਗੱਲ ਕਰ ਰਹੇ ਹਾਂ। ਚੁਣਾਵੀ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਵਾ। ਆਮ ਲੋਕਾਂ ਦੀ ਰਾਏ ਲਿੱਤੀ ਆ ਤਾਂ ਲੋਕ ਇਹੀ ਕਹਿ ਰਹੇ ਨੇ ਕਿ ਜਿਹੜਾ ਉਮੀਦਵਾਰ ਚੰਗੇ ਕੰਮ ਕਰੇ, ਅਸੀਂ ਉਹਨੂੰ ਜਿਤਾਵਾਂਗੇ। ਪਰ ਇੱਕ ਤਰਫਾ ਜਿਹੜੀ ਹੈ ਇਸ ਵਕਤ ਜਿਹੜੀ ਹੈ ਲਹਿਰ ਦਿਖ ਰਹੀ ਆ। ਤਾਂ ਆਮ ਲੋਕਾਂ ਦੀ ਕੀ ਰਾਏ ਹੈ, ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦਈਓ। ਜੇਕਰ ਤੁਸੀਂ ਇਸ ਹਲਕੇ ਤੋਂ ਵੀਡੀਓ ਦੇਖ ਰਹੇ ਹੋ ਤਾਂ ਆਪਣੀ ਕਮੈਂਟਾਂ ਦੇ ਵਿੱਚ ਰਾਏ ਜਿਹੜੀ ਆ ਜ਼ਰੂਰ ਦਈਓ।